ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਲੁਕਮਾਨੀਆਂ, ਜ਼ਿਲ੍ਹਾ ਗੁਰਦਾਸਪੁਰ, ਕਲਾਨੌਰ ਦੇ ਲਾਗੇ ਪਿੰਡ, ਉੱਥੇ ਪਹੁੰਚੇ ਹਾਂ ਤੇ ਨਾਲ ਸਾਡੇ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਵੀ ਨੇ। ਤੇ ਅਸੀਂ ਇੱਕ ਬੇਨਤੀ ਕਰਨ ਲੱਗੇ ਹਾਂ ਕਿ ਸਾਡਾ ਵੀਰ, ਕੀ ਨਾਮ ਜੀ ਤੁਹਾਡਾ? ਹਰਜੀਤ ਸਿੰਘ, ਜਿਨ੍ਹਾਂ ਨੂੰ ਪੈਰਾਲਾਈਜ਼ ਹੋ ਚੁੱਕਿਆ ਤੇ ਬਹੁਤ ਦਵਾਈਆਂ ਖਾ ਲਈਆਂ ਤੇ ਲੱਤਾਂ ਕੰਮ ਨਹੀਂ ਕਰਦੀਆਂ ਤੇ ਨਾ ਘਰ ਪੈਸਾ ਹੋਣ ਕਰਕੇ ਇਲਾਜ ਵੀ ਇਹਨਾਂ ਨੇ ਰੋਕਤਾ ਤੇ ਆਪਣੇ ਘਰ 'ਚ ਬਹਿ ਗਏ ਨੇ। ਤੇ ਮੈਂ ਅੱਜ ਇਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਕਿ ਸਾਡਾ ਜਿਹੜਾ ਸਕਾਰ ਮਾਸੀ ਹਸਪੀਟਲ ਚੱਲਦਾ ਹੈ, ਚਲੋ ਅਸੀਂ ਉੱਥੋਂ ਇੱਕ ਵਾਰੀ ਚੈੱਕ ਚੁੱਕ ਕਰਵਾ ਦਿੰਦੇ ਹਾਂ। ਤੇ ਪਰਿਵਾਰ ਵਿਚਾਰਾ ਰੋ ਕੇ, ਧੀਆਂ ਨੇ ਰੋ ਕੇ ਦੱਸਣ ਲੱਗ ਗਏ ਕਿ ਸਾਡੇ ਹਾਲਾਤ ਇੰਨੇ ਮਾੜੇ ਕਿ ਦਵਾਈ ਕਰਕੇ ਹੀ ਪੈਸਾ ਨਹੀਂ ਇਹਨਾਂ ਨੂੰ, ਮਤਲਬ ਨਹੀਂ ਇਹਨਾਂ ਨੂੰ ਪੈਸਾ ਨਹੀਂ, ਦਵਾਈ ਨਹੀਂ ਦਵਾ ਸਕਦੇ। ਇੱਕ ਤੇ ਮੈਂ ਸਾਡੇ ਸਮਾਜ ਸੇਵੀ ਸਲਾਰੀਆ ਸਾਹਿਬ ਨੇ, ਸਰਦਾਰ ਜੋਗਿੰਦਰ ਸਿੰਘ ਜੀ ਸਲਾਰੀਆ, ਜਿਹੜੇ ਬਹੁਤ ਸੇਵਾਵਾਂ ਕਰਨ ਡਏ ਨੇ, ਪਰ ਉਹ ਆਪਣੇ ਆਪ ਨੂੰ ਗੁਪਤ ਰੱਖਦੇ ਨੇ। ਪਰ ਇੱਥੇ ਮੈਂ ਭਾਵੇਂ ਮੈਨੂੰ ਮਾੜਾ ਚੰਗਾ ਹੀ ਕਹਿਣ, ਮੈਂ ਗੁਪਤ ਨਹੀਂ ਰੱਖ ਸਕਦਾ। ਜੇ ਸੇਵਾਵਾਂ ਕਰਦੇ ਨੇ ਤੇ ਮੈਂ ਕਿਸੇ ਨੂੰ ਪਰਦੇ ਤੇ ਨਹੀਂ ਰੱਖ ਸਕਦਾ। ਇੱਕ ਇਹਨਾਂ ਨੂੰ ਇਲੈਕਟ੍ਰੀਕਲ ਚੇਅਰ ਦੀ ਲੋੜ ਹੈ ਤੁਰਨ ਫਿਰਨ ਵਾਸਤੇ ਘਰ 'ਚ। ਤੇ ਮੈਂ ਵੀਰਾਂ ਨੂੰ ਬੇਨਤੀ ਕਰਦਾ, ਇਹ ਆਪਣਾ ਨੰਬਰ ਬੋਲਣਗੇ, ਥੱਲੇ ਮੈਂ ਇਹਨਾਂ ਦਾ ਨੰਬਰ ਲਿਖੂੰਗਾ। ਨਾ ਤੇ ਸਾਨੂੰ ਸੇਵਾ ਪਾਉਣੀ ਹੈ ਤੇ ਨਾ ਸਾਨੂੰ ਮਤਲਬ ਕੁਝ ਵੀ ਦੱਸਣਾ। ਜਿਹਨੇ ਕੁਰਸੀ ਦੀ ਸੇਵਾ ਕਰਨੀ ਆ, ਉਹ ਸਿੱਧਾ ਪਰਿਵਾਰ ਨਾਲ ਕੰਟੈਕਟ ਕਰਕੇ ਕੁਰਸੀ ਦੀ ਸੇਵਾ ਕਰ ਦਵੇ। ਜੇ ਪਰਿਵਾਰ ਵਾਸਤੇ ਹੋਰ ਵੀ ਸੇਵਾ ਕਰਨੀ ਹੈ ਤੇ ਤੁਸੀਂ ਸਿੱਧੀ ਪਰਿਵਾਰ ਨੂੰ ਦੇ ਸਕਦੇ, ਪਰਿਵਾਰ ਦਾ ਪਾਲਣ ਪੋਸ਼ਣ ਚੰਗੀ ਤਰ੍ਹਾਂ ਹੋ ਸਕੇ। ਤੇ ਇੱਕ ਬੇਨਤੀ ਹੋਰ ਕਰੂੰਗਾ ਕਿ ਇਹਨਾਂ ਦੇ ਹਾਲਾਤਾਂ ਤੇ ਜ਼ਰੂਰ ਤਰਸ ਕਰਿਓ, NRI ਵੀਰੋ, ਹੋਰ ਪੰਜਾਬ 'ਚ ਮੇਰੇ ਦਾਨੀ ਵੀਰ ਵੱਸਦੇ ਨੇ। ਸਵਰਨ ਸਿੰਘ ਜੀ ਸਲਾਰੀਆ ਨੂੰ ਕਰਕੇ ਬੇਨਤੀ, ਮੈਂ ਕੁਰਸੀ ਦਾ ਤੇ ਮਸਲਾ ਹੱਲ ਕਰਵਾਊਂਗਾ, ਜ਼ਰੂਰ ਮੇਰੀ ਬੇਨਤੀ ਪ੍ਰਵਾਨ ਕਰਨਗੇ। ਤੇ ਸਰਦਾਰ ਜੋਗਿੰਦਰ ਸਿੰਘ ਜੀ ਸਲਾਰੀਆ ਦੁਬਈ ਵਾਲੇ, ਉਹਨਾਂ ਨੂੰ ਬੇਨਤੀ ਕਰੂੰਗਾ। ਤੇ ਦੂਜੇ ਨੰਬਰ ਤੇ ਇਹਨਾਂ ਦਾ ਨੰਬਰ ਯਾਦ ਹੈ ਜੀ ਤੁਹਾਨੂੰ? ਮੋਬਾਈਲ ਨੰਬਰ ਦੇ ਦਿਓ, ਕੋਈ ਦੇ ਦਿਓ, ਬੋਲਿਓ।
98।
98।
765।
765।
5।
5।
ਨਹੀਂ, 6।
6।
5760।
ਮੈਨੂੰ ਲਿਖ ਕੇ ਦਿਓ, ਭੁਲੇਖਾ ਲੱਗ ਜਾਂਦਾ। ਮੈਂ ਵੀਰ ਜੀ ਬੋਲਣ ਲੱਗਾ ਦੁਬਾਰਾ ਨੰਬਰ। ਇਹਨਾਂ ਦਾ ਨੰਬਰ ਹੈਗਾ ਜੀ 98765 ਤੇ 65760, 98765 ਤੇ 65760।
ਹਾਂਜੀ।
ਇਹ ਹਰਜੀਤ ਸਿੰਘ ਦਾ ਤੇ ਇਹਨਾਂ ਦੀ ਬੇਟੀਆਂ ਦਾ ਨੰਬਰ ਹੈ ਜੀ। ਇਹ ਨੰਬਰ ਮੈਂ ਉੱਤੇ ਵੀ ਲਿਖ ਦਿੰਨਾ, ਕਿਰਪਾ ਕਰਿਓ। ਲੁਕਮਾਨੀਆ ਪਿੰਡ 'ਚ ਵੀਰ ਰਹਿੰਦਾ, ਗੁਰਦੁਆਰਾ ਸਾਹਿਬ ਦੇ ਸਾਹਮਣੇ ਘਰ ਹੈ। ਭਾਵੇਂ ਤੁਸੀਂ ਸਰਪੰਚ ਸਾਹਿਬ ਨੂੰ ਮਿਲ ਲਿਓ ਆ ਕੇ, ਨਗਰ ਦੇ ਵਿੱਚ ਮੌਜੂਦਾ ਸਰਪੰਚ ਸਾਹਿਬ ਨੇ, ਭਾਵੇਂ ਤੁਸੀਂ ਆਪ ਪਹੁੰਚ ਕਰ ਲਓ ਤੇ ਭਾਵੇਂ ਸਿੱਧੇ ਇਹਨਾਂ ਦੇ ਅਕਾਊਂਟ ਨੰਬਰ ਲੈ ਕੇ ਇਹਨਾਂ ਨੂੰ ਸੇਵਾ ਪਾ ਦਿਓ ਜਾਂ ਕੁਰਸੀ ਕੋਈ ਪਹੁੰਚਾ ਦਿਓ। ਇਲੈਕਟ੍ਰੀਕਲ ਇਹਨਾਂ ਨੂੰ ਜਿਹੜੀ ਕੁਰਸੀ ਚਾਹੀਦੀ ਆ। ਤੇ ਬੇਨਤੀ ਕਰਾਂ ਕਿ ਤੁਸੀਂ ਸਾਡਾ ਮਾਣ ਜ਼ਰੂਰ ਰੱਖੋਗੇ। ਦਾਸ Harpinder ਸਿੰਘ, ਮੁੱਖ ਸੇਵਾਦਾਰ, ਸਮਾਜ ਸੇਵਾ ਸੰਸਥਾ ਠਿੱਕਰੀਵਾਲ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ ਦੇ ਵਿੱਚੋਂ। ਕਿਰਪਾ ਕਰਕੇ ਵੀਰੋ ਬੇਨਤੀ ਪ੍ਰਵਾਨ ਕਰ ਲਿਓ, ਇਹ ਪਰਿਵਾਰ ਦੀ ਜਿਹੜੀ ਹੈ ਬਾਂਹ ਫੜ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ।